ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਹੈ। ਹੋਪ ਤੇ ਸਾਰਿਆਂ ਨੇ ਬਹੁਤ ਵਧੀਆ ਹੋਣਾ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ ਪੌਣੇ ਸੱਤ ਤੇ ਅੱਜ ਤੁਹਾਨੂੰ ਪਤਾ ਜਿਵੇਂ ਵੀ ਆਪਾਂ ਪਾਠ ਪ੍ਰਕਾਸ਼ ਕਰਵਾਉਣਾ ਹਨਾ, ਤੇ ਬਸ ਤਿਆਰੀ ਤਿਊਰੀ ਕਰਦੇ ਹਾਂ, ਉੱਠ ਕੇ ਨਹਾਤੇ ਨੂਤੇ ਤਿਆਰ ਤੁਰ ਹੋਏ ਆ। ਤੇ ਬਸ ਕਿਉਂਕਿ ਆਪਾਂ ਜਿਹੜਾ ਆ ਦਿਨ ਮਿਥਿਆ ਹੋਇਆ ਸੀ ਤੇ ਤਰੀਕ ਲਈ ਹੋਈ ਸੀ ਬਾਬਾ ਜੀ ਤੋਂ, ਠੀਕ ਆ, ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਅਠਾਈ ਤਰੀਕ ਦੀਆਂ, ਤੇ ਇਸ ਕਰਕੇ ਫਿਰ ਜਿਹੜਾ ਆਪਾਂ ਰਾਤ ਆ ਗਏ ਸੀਗੇ ਵਾਪਸ ਹਨਾ, ਅਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ। ਤੇ ਹਾਂ, ਬੈੱਡ ਵਗੈਰਾ ਅੰਦਰਲੇ ਭਾਪੇ ਹੋਰਾਂ ਨੇ ਬਾਹਰ ਲਾਤੇ ਸੀ ਕੇਰਾਂ, ਬਾਅਦ ਚੋਂ ਚੱਕ ਦਾਂਗੇ ਚੱਲ ਭੋਗ ਵਾਲੇ ਦਿਨ ਨੂੰ, ਫਿਰ ਪਹਿਲਾਂ ਕੇਰਾਂ 'ਚ, ਕਿਉਂਕਿ ਅੱਜ ਕਿਹੜਾ ਜ਼ਿਆਦਾ ਇਕੱਠ ਹੋਣਾ। ਤੇ ਜੋਤ ਵੀ ਬਸ ਉੱਠ ਗਈ ਆ ਤੇ ਆਪਾਂ ਕਰਦੇ ਹਾਂ ਤਿਆਰੀ। ਪਾਪਾ ਲੈਣ ਗਏ ਚਾਨਣੀ, ਤੇ ਫਿਰ ਚਾਨਣੀ ਬੰਨਾਂਗੇ ਨਾਲੇ ਤਾਂ, ਤੇ ਨਾਲੇ ਦੂਜਾ ਵਿਛਾਈ ਵਿਛੂਈ ਕਰ ਲਈਏ ਥੱਲੇ, ਤੇ ਫਿਰ ਆਪਾਂ ਜਿਹੜਾ ਆ ਮਹਾਰਾਜ ਦੀ ਸਵਾਰੀ ਲੈ ਕੇ ਆਵਾਂਗੇ। ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਫਿਰ ਵੇਖਦੇ ਹਾਂ ਕੀ ਬਣਦਾ ਜੋਤ ਦਾ। ਲਓ ਵੀ ਇੱਧਰ ਮੰਮੀ ਹੋਰੀ ਚੀਰੀ ਨੇ ਸਬਜ਼ੀਆਂ ਗੁੱਡ ਮਾਰਨਿੰਗ ਦੇ ਨਾਲ।
ਹੁਣ ਹੋਰ ਹੀ ਲੱਗਦਾ ਉਹ ਜਾ ਮੁੰਡਾ
ਲਓ ਜੀ, ਇਸ ਵਾਰੀ ਇਸ ਕਮਰੇ ਦੇ ਵਿੱਚ ਕਿਉਂਕਿ ਗਰਮੀ ਹੋ ਗਈ ਹੈ ਤੇ ਏਸੀ ਦਾ ਪ੍ਰਬੰਧ ਫਿਰ ਤੁਹਾਨੂੰ ਪਤਾ ਇੱਥੇ ਹੀ ਆ, ਤੇ ਤਿਆਰੀ ਹੋ ਗਈ ਸਾਰੀ। ਤੇ ਇੰਨਾ ਕੁ ਗੇਟ ਖੋਲ੍ਹਦੇ ਵਾਸਤੇ ਰੱਖਿਆ, ਫਿਰ ਗੇਟ ਨਹੀਂ ਖੁੱਲ੍ਹਣਾ, ਤੇ ਥੱਲੇ ਤੁਹਾਨੂੰ ਪਤਾ ਹੀ ਚਾਦਰ ਵਿਛ ਗਈ ਨਾ। ਤੇ ਵੈਸੇ ਤਿਆਰੀ ਸਾਰੀ ਹੋ ਗਈ ਆ ਤੇ ਹੁਣ ਬਸ ਆਪਾਂ ਜਾਵਾਂਗੇ ਮਹਾਰਾਜ ਦੀ ਸਵਾਰੀ ਲੈਣ। ਹਾਂਜੀ, ਕੀ ਹੋਇਆ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਜੀ, ਪੇਂਡੂ ਬਲੌਗਰ ਐਂਡ ਫੈਮਿਲੀ ਪਹੁੰਚ ਚੁੱਕੀ ਹੈ।
ਆ ਤਾਜੂ ਦੀ ਪਾਓ ਤਾਜੂ।
ਆ ਓਏ ਗੰਜੂ, ਗੰਜੂ ਓਏ।
ਗੰਜੂ ਤਾਂ ਆਈ ਜਾਂਦੇ ਵਾਲ ਨਾਲ ਨਾਲ, ਇਹਨਾਂ ਦਾ ਗੰਜੂ ਕਰਾ ਲਿਆ ਉਦਾਂ ਹੀ ਗੰਜੂ ਦੇ ਆਪਾਂ।
ਹੂੰ
ਆਂਟੀ ਇਹਨੂੰ ਵਾਲ ਹੀ ਨਹੀਂ ਉਹ ਕਿਤੇ ਵਾਲ ਕਟਾਏ ਇਹਦੇ ਜਮਾ ਨਹੀਂ ਕਰਾਈਏ।
ਹਾਂ, ਵਾਲੇ ਨਹੀਂ ਕਟਾਏ, ਚੱਲ ਵਧੀਆ ਹੈ।
ਹੂੰ ਫੇਰ ਬਾਹਲੇ ਮੋਟੇ ਆਉਂਦੇ ਆ ਨਾ,
ਹਾਂ, ਵਾਲੇ
ਹਾਂਜੀ, ਉਹ ਫਿਰ
ਉਹ ਥੋੜੇ ਥੋੜੇ
ਆਉਂਦੇ ਆ
ਬਿਲਕੁਲ ਜੀ ਥੋੜੇ ਥੋੜੇ ਜਿਹੇ ਕਟਾ
ਰੱਖ ਕੇ।
ਭਾਰੇ ਦੇ,
ਲਏ।
ਹੂੰ
ਹੈਰੀ ਦੇ ਵਾਲੇ ਆਏ।
ਇਹ ਜਿਵੇਂ ਆਂਟੀ ਇਹਦੇ ਛੋਟੀ ਹੁੰਦੀ ਦੇ ਵਾਲ ਨਹੀਂ ਸੀਗੇ।
ਹੈਰੀ ਦੇ ਜਾਂ ਤਕਦੀਰ ਦੇ ਵਾਲ ਆ ਨਾ, ਹੈਰੀ ਦੇ ਆਏ ਸੀ ਤੇ ਹੈਰੀ ਦੇ ਅਸੀਂ ਕਟਾਈ ਗਏ, ਕਟਾਈ ਗਏ ਤੇ ਹੈਰੀ ਦੇ ਵਾਲੇ ਭਾਰੇ।
ਹਾਂਜੀ।
ਸ਼ੁਭ ਦਿਹਾੜੇ ਤੋਂ ਆਪਣੇ ਗ੍ਰਹਿ ਵਿਖੇ ਸ੍ਰੀ ਸਹਿਜ ਪਾਠ ਵਾਸਤੇ ਆਪ ਜੀ ਨੂੰ ਲਿਜਾਣ ਵਾਸਤੇ ਤਿਆਰ ਹਨ। ਚੱਲ ਕਰਕੇ ਸੇਵਕਾਂ ਦੇ ਕਾਰਜ ਰਾਸ ਕਰਨੇ, ਅੰਗ ਸੰਗ ਸਹਾਇਤਾ ਕਰਨੀ, ਹਰ ਮੈਦਾਨ ਫਤਿਹ ਕਰਨੀ।
ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੱਖੋ ਜੀ।
ਆ ਨਿਕਲ ਗਈ। Yeah.
ਕਿਸੇ ਨੇ ਦਾਲ ਵਾਲਾ ਕੋਕ ਪੀਣਾ ਹੋਵੇ ਤਾਂ ਸਾਡੀ ਤਕਦੀਰ ਕੌਰ ਨਾਲ ਸੰਪਰਕ ਕਰ ਸਕਦੇ ਆ। ਤੇ ਇੱਕ ਗੱਲ ਹੋਰ, ਕਿਸੇ ਨੇ ਕਮੈਂਟ ਕੀਤਾ ਸੀ,
ਚਲੋ ਰੰਗੀਲਾ ਜੀ ਚਲੋ,
ਚਲੋ ਇੱਕ ਕਿਸੇ ਨੇ ਕਮੈਂਟ ਕੀਤਾ ਸੀ, ਪਹਿਲਾਂ ਰੋਕੋ ਤਾਂ ਸਹੀ, ਕਹਿੰਦੇ ਮੈਨੂੰ ਹੀ ਲੱਗ ਰਿਹਾ ਵੀ ਤੁਸੀਂ ਤਕਦੀਰ ਦੇ ਹੋਲ ਵਾਲ ਕਟਾਏ ਆ ਕਿ ਮੈਨੂੰ ਭੁਲੇਖਾ ਲੱਗ ਰਿਹਾ ਕਿ ਸੱਚੀ ਕਟਾਏ ਆ।
ਤੁਸੀਂ ਦੇਖੋ ਵੀ ਸਿੱਧਾ
ਤੇ ਆਪਾਂ ਤਾਂ ਦੱਸ ਦਈਏ ਵੀ ਆਪਾਂ ਤਕਦੀਰ ਦੇ ਵਾਲ ਹੋਰ ਕਟਾਤੇ ਸੀ, ਤੇ ਵਾਲ ਕਟਾਉਣ ਦਾ ਰੀਜ਼ਨ ਇਹ ਸੀ ਕਿ ਉਹ ਉਨੇ ਵਾਲਾਂ 'ਚ ਵੀ ਇਰੀਟੇਟ ਹੋ ਰਹੀ ਸੀ ਤੇ ਰਬੜ ਨਹੀਂ ਪਵਾ ਰਹੀ ਸੀ।
ਨਹੀਂ ਕਟਾਇਆ ਨਹੀਂ, ਹੁਣ ਅਸੀਂ ਫੰਕੀ ਸਟਾਈਲ ਕਟਿੰਗ ਕਰਾਈ ਹੈ,
ਹੁਣ ਇਹ ਬਣ ਗਈ ਆ ਬॉय ਲੁੱਕ, ਵੀ ਜਿਵੇਂ ਮੁੰਡੇ ਨਹੀਂ ਹੁੰਦੇ ਉਵੇਂ ਬਣ ਗਈ ਆ। ਤਕਦੀਰ ਇੱਧਰ ਦੇਖੀ,
ਖੱਬਾ ਕੇ ਜ਼ੁਲਫਾਂ ਵਾਲੇ ਆ ਉਹ ਸਿਸਟਮ ਹੁਣ।
ਜਮਾ ਮੇਰੇ ਵਰਗੀ ਲੱਗਦੀ ਆ। ਮੇਰੇ ਵੀ ਛੋਟੀ ਹੁੰਦੀ ਮੰਮੀ ਉਹਨਾਂ ਨੇ ਅੱਕ ਹਾਰ ਕੇ ਐਂ ਕਟਾ ਸੀ।
ਚਲੋ ਰੰਗੀਲਾ ਜੀ ਚਲੋ ਹੋਈ ਪਈ ਹੈ। ਦੇਖੋ ਵੀ ਅਸੀਂ ਪਾਠ ਪ੍ਰਕਾਸ਼ ਹੋਣ ਤੋਂ ਬਾਅਦ ਤੇ ਚੱਕਰ ਇਹ ਬਣ ਗਿਆ ਹੈਂ,
ਬੜੀ ਕਲੈਰਿਟੀ ਘੱਟ ਬੜੀ ਆ ਇੱਥੇ, ਕਲੈਰਿਟੀ ਬੜੀ ਘੱਟ ਆ।
ਲਾਈਟ ਹੈ ਨਹੀਂ ਫਿਰ
ਰੰਗੀਲਾ ਜੀ ਦੀ ਸੁਣ ਲਓ।
ਵੀ ਪਾਠ ਪ੍ਰਕਾਸ਼ ਹੋਣ ਤੋਂ ਬਾਅਦ ਚੱਕਰ ਇਹ ਸੀਗਾ ਵੀ ਮੰਮੀ ਨੂੰ ਲੈ ਕੇ ਆਏ ਪਹਿਲਾਂ ਤਾਂ ਮੰਡੀ, ਠੀਕ ਆ, ਨਾਨਕਿਓਂ ਆਉਂਦੇ ਹੋਏ, ਤੇ ਇੱਥੇ ਆਉਣ ਦਾ ਸਾਡਾ ਰੀਜ਼ਨ ਇਹ ਬਣ ਗਿਆ ਵੀ ਲਾਡੀ ਦਾ ਨਾ ਮਤਲਬ ਵੀ ਹੁਣ ਸਪੇਨ ਦੇ ਵਿੱਚ ਕਹਿੰਦੇ ਆ ਵੀ ਰੂਲ ਜਿਹੜੇ ਆ ਹੋ ਗਿਆ ਦੋ ਸਾਲ ਬਾਅਦ ਪੇਪਰ ਬਣ ਜਾਂਦੇ ਆ, ਤੇ ਲਾਡੀ ਦੇ ਜਿਹੜਾ ਆ ਰੱਬ ਕਰੇ ਕਿ ਸੁੱਖ ਸ਼ਾਂਤੀ ਦੇ ਨਾਲ ਪਰਮਾਤਮਾ ਮਿਹਰ ਕਰੇ ਹਨਾ ਵੀ ਹਾਂ ਵੀ ਲੱਗ ਹਾਂ, ਤੇ ਉਹ ਕਰਨੇ ਥੋੜੇ ਜਿਹੇ ਥੋੜੇ ਜੇ ਜਲਦੀ ਆ, ਤੇ ਫਿਰ ਮਤਲਬ ਤੁਹਾਨੂੰ ਪਤਾ ਡਾਕੂਮੈਂਟ ਰੈਡੀ ਕਰਨ ਤੇ ਵੀ ਟਾਈਮ ਬਹੁਤ ਲੱਗਦਾ ਹਨਾ।
ਨਾਨਕਿਓਂ, ਕਿਉਂਕਿ ਮੰਮੀ ਇੰਨੇ ਦਿਨਾਂ ਦੇ ਨਾਨਕੇ ਸੀ। ਰੂਲ ਹੋ ਗਿਆ, ਪੇਪਰ ਬਣ ਜਾਣ ਉਹਦੇ ਵੀ, ਕੁਛ ਉਹਦੇ ਡਾਕੂਮੈਂਟ ਰੈਡੀ ਕਰਾਉਣੇ ਸੀ। ਸੋ ਸਾਡੇ ਬਿਨਾਂ ਹਾਂ, ਤੇ ਇੱਕ ਸਾਡਾ ਹੋਣਾ ਜ਼ਰੂਰੀ ਸੀਗਾ ਕਿਉਂਕਿ ਮੰਮੀ ਨੂੰ ਲਿਜਾਣਾ ਕਰਨਾ, ਤੇ ਮਹਿਕਦੀਪ ਨੂੰ ਥੋੜੀ ਨੌਲੇਜ ਹੈਗੀ ਇਸ ਬਾਰੇ ਵੀ ਜਿਹੜਾ ਡਾਕੂਮੈਂਟ ਚਾਹੀਦਾ ਹੁੰਦਾ, ਇਸ ਕਰਕੇ ਫਿਰ ਅਸੀਂ
ਹਾਂ ਫਿਰ ਫਿਰ ਅਸੀਂ ਕਿਹਾ ਕਿਉਂਕਿ ਲਾਡੀ ਦਾ ਵੈਸੇ ਸਾਨੂੰ ਰਾਤੇ ਫੋਨ ਆ ਗਿਆ ਸੀਗਾ, ਤੇ ਅਸੀਂ ਫਿਰ ਰਾਤ ਤਾਂ ਗਏ ਸੀ ਕਿਉਂਕਿ ਅੱਜ ਪਾਠ ਪ੍ਰਕਾਸ਼ ਕਰਾਉਣਾ ਸੀ, ਤੇ ਅਸੀਂ ਹੁਣ ਅੱਜ ਜਿਹੜਾ ਆ ਇੱਥੇ ਆਏ, ਫਿਰ ਪਹਿਲਾਂ ਉੱਧਰ ਗਏ, ਮੰਮੀ ਨੂੰ ਲੈ ਕੇ ਆਏ, ਤੇ ਹੁਣ ਹੁਣ ਜਿਹੜਾ ਆ ਅਸੀਂ ਜਿਹੜਾ ਆ ਵੀ ਹੁਣ ਅਸੀਂ ਘਰੇ ਪਹੁੰਚੇ ਆ, ਖਾਧਾ ਪੀਤਾ ਕਿਉਂਕਿ ਸਵੇਰ ਦਾ ਕੁਝ ਖਾਧਾ ਨਹੀਂ ਸੀਗਾ ਉਸ ਤੋਂ ਬਾਅਦ, ਤੇ ਹੁਣ ਫਿਰ ਅਸੀਂ ਕੱਲ੍ਹ ਨੂੰ ਲਾਡੀ ਦਾ ਕੰਮ ਕਰਵਾ ਕੇ ਫਿਰ ਅਸੀਂ ਮੰਮੀ ਹੋਰਾਂ ਨੂੰ ਨਾਲੇ ਲੈ ਜਾਣਾ।
ਹਾਂ ਚਲੋ ਰੰਗੀਲਾ ਜੀ, ਚਲੋ ਰੰਗੀਲਾ ਜੀ, ਉਹੀ ਹੋਈ ਪਈ ਆ। ਹਾਂ, ਫਿਰ ਮੰਮੀ ਡੈਡੀ ਨੂੰ ਨਾਲ ਲੈ ਜਾਂਗੇ ਤੇ ਉੱਥੇ ਫਿਰ ਜਾ ਕੇ ਨਾਲੇ ਤਾਂ ਆਪਣੇ ਪਾਠ ਆ, ਤੇ ਪਾਠ 'ਚ ਮੰਮੀ ਹੁਣੇ ਸ਼ਾਮਲ ਹੋ ਜਾਣਗੇ, ਤੇ ਨਾਲੇ ਡੈਡੀ ਨੂੰ ਥੋੜੀ ਜਿਹੀ ਆਪਾਂ ਦਵਾਈ ਦਵਾਉਣੀ ਆ ਕਿਉਂਕਿ ਬੁਖਾਰ ਚੜ੍ਹ ਤੇ ਉਤਰ ਰਿਹਾ ਆ।
ਹਾਂ, ਕਿਉਂਕਿ ਡੈਡੀ ਵੀ ਢਿੱਲਾ।
ਤੇ ਤਕਦੀਰ ਦਾ ਹੇਅਰ ਕੱਟ ਕਿੱਦਾਂ ਲੱਗਦਾ ਕਮੈਂਟ ਕਰਕੇ ਜ਼ਰੂਰ ਦੱਸ। ਸਾਨੂੰ ਤਾਂ ਬੜੀ ਸੋਹਣੀ ਲੱਗ ਰਹੀ ਹੈ ਹਨਾ ਵਿੱਕੀ? ਇਹਦੇ ਮਤਲਬ ਤਿੰਨੇ ਹੇਅਰ ਸਟਾਈਲ ਸੂਟ ਕੀਤੇ ਆ ਵੀ ਜਿਹੜੇ ਆਪਾਂ ਕਰਾਏ ਆ।
ਹੂੰ
ਲੈ ਲੈ ਗਈ ਖਿੱਚ ਕੇ ਆਪਣੇ। ਅਸੀਂ ਅਸੀਂ ਹਜੇ ਸ- ਵੀਰਪਾਲ ਅੱਜ ਆਂਦੀ ਸੀ, ਕਹਿੰਦੀ ਥੋੜੇ ਥੋੜੇ ਹੋਰ ਛੋਟੇ ਕਰਾਉਣੇ ਭਾਬੀ।
ਨਹੀਂ, ਹੁਣ ਘੰਟਾ ਲੱਗ ਜੂਗਾ। ਹਾਂ ਹਾਂ।
ਹੁਣ ਘੈਂਟ। ਇੱਕ ਇਹਦੇ ਨਾਲ ਵਾਲ ਜਿਹੜੇ ਆ ਉਹ ਕਰ ਲਈ ਆ, ਤੇਲ ਵੀ ਲਾ ਦਈਏ, ਕੰਘੀ ਵੀ ਮਾਰਦੀ, ਐਵੇਂ ਹੀ ਰਹਿੰਦੇ ਆ ਕਰਲ ਜਿਹਾ ਪਏ।
ਖੱਬਾ ਅੱਖ ਜ਼ੁਲਫਾਂ ਵਾਲਿਆ, ਖੱਬਾ ਅੱਖ ਜ਼ੁਲਫਾਂ ਵਾਲਿਆ।
ਮੈਂ ਕਿਹਾ ਬਾਲੀ ਘੈਂਟ ਸੋਹਣਾ ਆ, ਸੋਹਣੀ ਲੱਗੀ ਜਾਂਦੀ ਆ।
ਹਾਂਜੀ।
ਮੇਰੀ ਗੱਲ ਸੁਣ ਕੇ ਜਾਂਦੇ ਨੇ।
ਪਾਸ
ਆਹ ਦੇ ਇਹ ਜੇ ਆਹ ਲੱਭ ਦਾ ਆਧਾਰ ਕਾਰਡ ਇਹਨੇ ਗੋਂਫੀ ਪਵਾ ਲੈਣਾ ਪੰਜ ਸਾਲ ਵਾਲਾ ਇਲਾਜ ਕਰਾਉਣ ਵਾਲਾ।
ਮੇਰੀ ਗੱਲ ਸੁਣ, ਪਾਸਪੋਰਟ ਸਾਈਜ਼ ਫੋਟੋ ਕੱਲੇ ਕੱਲੇ ਦੀ ਤਾਂ ਦੇਖੀ ਆ, ਕਪਲ ਪਾਸਪੋਰਟ ਸਾਈਜ਼ ਫੋਟੋ ਪਹਿਲੀ ਵਾਰ ਦੇਖੀ ਆ।
ਹੂੰ।
ਨਹੀਂ ਵੀ ਤੂੰ ਇਲਾਜ ਕਰਾਉਣ ਜਾਣਾ ਆਪਣਾ।
ਹਾਏ ਓ ਰੱਬਾ, ਇੰਨੀਆਂ ਟ੍ਰੈਜਡੀਆਂ ਆਉਂਦੀਆਂ ਨਾ ਸਾਡੇ ਨਾਲ, ਸਮਝ ਤੋਂ ਬਾਹਰ ਹੀ ਆ।
ਮਸਾਂ ਤੇ ਆਇਆ ਆਧਾਰ ਕਾਰਡ।
ਮਸਾਂ ਹੀ ਤੇ ਆਇਆ ਆ, ਬੈੱਡ 'ਚ ਤਾਂ ਹੈ ਹੀ ਨਹੀਂ ਸੀ।
ਉਹ ਕਿਹੜਾ ਥੱਲੇ ਡੱਬੂ ਰੱਖ ਦੇ ਲਾ ਕੇ ਕਿਤੇ।
ਤੇ ਉਹ ਨਾਲ ਦੇ 'ਚ ਸੀਗਾ ਆਧਾਰ ਕਾਰਡ, ਤੇ ਉਹ ਬੈੱਡ ਹੀ ਨਹੀਂ ਫਰੋਲਿਆ, ਤਾਂ ਮੇਰਾ ਦਿਮਾਗ ਕੰਮ ਕਰ ਗਿਆ। ਮੈਂ ਕਿਹਾ ਆ ਚੱਕ ਕੇ ਦੇਖਦੀ ਆ। ਕਪਲ ਕਪਲ ਗੋ ਦੇਖਿਆ, ਬਾਹਰੇ ਥੋੜੀ ਮੰਮੀ ਨੇ ਆਉਣ ਦੇਣਾ।
ਹੁਣ ਉੱਧਰ ਨੂੰ ਜਾਣਾ ਸੀ। ਆਹ ਦੀ ਫੋਟੋ ਦੀ ਆਹ ਆ। ਫੋਟੋਆਂ ਦੀਆਂ ਹੋਰ ਵੀ ਸੀ ਹੋਣ ਵਾਲੀਆਂ।
ਲਾਡੀ ਬ్రో ਮੇਰਾ।
ਇੱਕ ਤਾਂ ਹੈਗੀ ਕੋਈ ਫੋਟੋ ਦੀ
ਸ਼ੁਕਰ ਇਹਨਾਂ ਨੇ ਉਹ ਡੈਣ ਵਾਲੀ ਮੇਰੀ ਨੀ ਨਾਲ ਲਾਈ। ਡੈਡੀ ਦੇਖ ਲਓ ਮੇਰੇ। ਹਾਏ ਹਾਏ, ਹੈਗੀ ਆ।
ਹੈਗੀ ਆ ਲਾਡੀ ਦੀ।
ਮੇਰੀ।
ਲਾਡੀ ਦੇਖ ਫੋਟੋ ਹੋਰ ਕੋਈ ਜਿਹੜੀ ਆ
ਲਾਡੀ ਦੀ ਹੈ ਨੀ ਗੀ ਮੰਮੀ, ਸਾਬੀ ਦੀ ਆ।
ਹੋਣੀ ਆ ਆਉਣ ਵਾਲੀਆਂ ਹੋਣੀਆਂ।
ਹਾਏ ਹਾਏ।
ਉਹ ਫੋਟੋ ਆਪੇ ਬਣਾ ਲੂਗਾ ਉਹ ਫੋਟੋਆਂ ਤੋਂ।
ਮਹਿਕਦੀਪ, ਮੇਰੇ ਬਚਪਨ ਦੀ ਫੋਟੋ ਸਾਰੇ ਆਪਣੇ ਆਪਣੇ ਪਰਸ 'ਚ ਰੱਖਦੇ ਘਰ ਵਾਲੇ, ਤੂੰ ਮੇਰੇ ਬਚਪਨ ਦੀ ਫੋਟੋ ਰੱਖ। ਮੂੰਹ ਹੀ ਮੋਖੇ ਮੋੜ ਲਿਆ ਚੰਦਰੇ ਨੇ ਮੇਰੀ ਫੋਟੋ ਵੇਖ ਕੇ।
ਉਹ
ਕੀ ਹੋ ਗਿਆ?
ਮੈਂ ਕਿਹਾ ਦਿਮਾਗ ਇੰਨਾ ਘੁੰਮਿਆ ਮੇਰਾ, ਮੈਂ ਆਪਦਾ ਕੋਈ ਕੱਪੜਾ ਹੀ ਨਹੀਂ ਚੱਕ ਕੇ ਲਿਆਈ।
ਪਤਾ ਸੀ ਵੀ ਕੱਲ ਨੂੰ ਚੱਲ ਜਾਣਾ।
ਉਹੀ ਆ ਵੀ ਪਤਾ ਹੈ ਦਿਮਾਗ ਇੰਨਾ, ਮੈਨੂੰ ਐ ਸੀ ਵੀ ਅਸੀਂ ਆਥਣੇ ਅੱਜ ਮੁੜ ਜਾਂਗੇ, ਤੇ ਮੈਂ ਕਿਹਾ ਕੱਪੜਾ ਕੀ ਕਰਨਾ। ਤੇ ਹੁਣ ਮੰਮੀ ਦਾ ਸੂਟ ਭਾਲਦੀ ਆ, ਤੇ ਮੈਂ ਮੰਮੀ ਮੇਰੇ ਨਾਲ ਮੇਰੇ ਮੰਮੀ ਦੇ ਸੂਟ ਆ ਜਾਂਦੇ ਆ।
ਮੰਮੀ ਵੀ ਮੰਮੀ ਆਹ ਟੈਚੀ ਐਡਾ ਲੈ ਕੇ ਜਾਣਾ।
ਲੈ ਜਾ ਉੱਥੇ
ਅਟੈਚੀ ਵੀ ਆਪਣਾ ਮੰਮੀ ਇਹ ਦੇ ਦੇ ਸਾਨੂੰ ਖਾਲੀ ਕਰਕੇ। ਹੁਣ
ਲੈ ਜਾ ਕਰ।
ਮੰਮੀ ਦਾ ਸੂਟ ਪਾ ਕੇ ਦੇਖਦੀ ਹਾਂ, ਹੁਣ ਕੋਈ ਆ ਗਿਆ ਤਾਂ ਫਿਰ ਲੈ ਜਾਂਗੇ। ਮੰਮੀ ਨੂੰ ਆ ਕੁੜਤਾ ਜਿਹੜਾ ਦਿੱਤਾ ਸੀ ਐਨਵਰਸਰੀ ਤੇ, ਇਹ ਪਾ ਕੇ ਦੇਖਿਆ, ਇਹ ਤਾਂ ਠੀਕ ਆ, ਪਰ ਮੈਨੂੰ ਥੋੜਾ ਜਿਹਾ ਐਵੇਂ ਸੂਟ ਪਾ ਲਵਾਂ ਜ਼ਿਆਦਾ ਬੈਟਰ ਰਹੂਗਾ।
ਮੇਰੀ ਗੱਲ ਸੁਣ, ਉਹ
ਹਾਂਜੀ,
ਇੱਥੇ ਨਾ ਚੱਲ
ਮੰਮੀ ਤਿਆਰੀ ਕਰ ਰਹੀ ਹੈ ਸਾਡੇ ਨਾਲ ਜਾਣ ਦੀ।
ਚੱਲ
ਡੈਡੀ ਨੂੰ ਮੈਂ ਕਿਹਾ ਡੈਡੀ ਆਪਾਂ ਵੀ ਪਿਛਲੀ ਵਾਰ ਡੈਡੀ ਨੇ ਨਾ ਜਦੋਂ ਸਹਿਜ ਪਾਠ ਖੁੱਲਿਆ ਸੀਗਾ ਤੇ ਰੋਟੀਆਂ ਬੜੀਆਂ ਲਾਈਆਂ ਐਤਕੀ।
ਲੈ
ਮੈਂ ਕਿਹਾ ਡੈਡੀ ਕੋਈ ਰੋਟੀ ਮੰਮੀ ਨਾਲ
ਡੈਡੀ ਨੇ ਥੋੜੀ ਰੋਟੀਆਂ ਲਾਈਆਂ।
ਲਾਉਂਦਾ ਜਿਹਾ ਐਵੇਂ ਨਾ
ਸਵੇਰੇ
ਲਵਾਉਂਦਾ ਸੀਗਾ ਫਿਰ ਲਾਉ ਲਾਉਂਦਾ ਤਾਂ ਨਹੀਂ ਸੀ।
ਲਵਾਉਂਦਾ ਵੀ ਫਿਰ ਲਾਉਣ ਬਰਾਬਰ ਹੀ ਹੋਇਆ ਕੰਮ।
ਥੋੜਾ ਵੱਟ ਪਾਉਣ ਲੱਗੀ।
ਮੰਮੀ ਲਾਉਂਦੀ ਹੁੰਦੀ ਸੀ, ਡੈਡੀ ਚੋਪੜਦਾ ਹੁੰਦਾ ਸੀ।
ਹਾਂ,
ਮੈਂ ਕਿਹਾ ਡੈਡੀ ਐਤਕੀ ਕੋਈ ਕ- ਰੋਟੀਆਂ ਪਕਾਉਣ ਨੂੰ ਹੈ ਨਹੀਂਗਾ, ਚਲੀਏ। ਡੈਡੀ ਕਹਿੰਦਾ ਮੈਂ ਥੱਕ ਜਾਂਦਾ ਆ, ਰਹਿਣ ਦੋ, ਮੈਂ ਨਹੀਂ ਜਾਣਾ ਨਾਲ। ਮੈਂ ਕਿਹਾ ਨਹੀਂ, ਮੈਂ ਕੀ ਕਹਿੰਦਾ ਨਹੀਂ ਨਹੀਂ ਡੈਡੀ ਰੋਟੀਆਂ ਨਹੀਂ ਬਣਵਾਉਣੀਆਂ, ਹੱਸਦੇ ਐਵੇਂ ਉਦਾਂ ਚੱਲਿਓ ਨਾਲ। ਤੇ ਡੈਡੀ
ਉਹ ਤਾਂ ਉਦੋਂ ਵਿਆਹ ਦਾ ਕਾਸੇ ਬਹੁਤ ਸੀਗਾ, ਫਿਰ ਅਸੀਂ ਤਾਂ ਸਾਥੋਂ ਘਰੇ ਰਿਹਾ ਨਹੀਂ ਜਾਂਦਾ
ਹਾਂ
ਪਾ ਕੇ ਦੇਖ ਲੈ ਹੁਣ ਇਹਨੂੰ।
ਸੀ।
ਕੈਂਬਰ ਪੈਂਦਾ ਇਹਨੂੰ ਇੰਨੀ ਗਰਮੀ 'ਚ।
ਠੰਡ ਲੱਗਦੀ ਓਏ?
ਉਹ ਆਲਾ ਨੀ ਦੂਆ ਪਾ ਕੇ ਦੇ ਲਾ।
ਉਹ ਤਕਦੀਰ ਆ,
ਇਹ ਤਾਂ ਜ਼ਿਆਦਾ ਹੀ ਸੀਣ ਲੱਗੀ
ਐਚ ਦੇ ਆਹ ਖੋਲ ਕੇ ਜਿਹੜਾ ਪਾਇਆ ਇਹ ਚ ਦੇ ਤਾਂ ਟੋਲ ਤੈਨੂੰ ਸੀ। ਬਨੈਣ ਕਿਹੜੀ ਪਈ ਆ?
ਤਕਦੀਰ ਠੰਡ ਲੱਗਦੀ ਆ?
ਧੱਪੜ ਪੈਂਦੀ ਚੂਈ ਜਾਈ ਕੀ।
ਹੈਂ, ਠੰਡ ਲੱਗਦੀ ਆ?
ਹਾਂ ਕਹਿੰਦੀ ਤਕਦੀਰ।
ਹਮ,
ਹਾਂਜੀ ਮੰਮਾ।
ਦੇ ਦੇ ਦੇ
ਚੌੜ ਪਈ ਹੋ।
ਬਹੁਤ ਚੌੜ ਕਰਦੀ ਹੈ।
ਦੇ ਦੋ, ਕਹਿੰਦੀ ਦੇ ਦੋ, ਸੁਣਿਆ ਮੈਂ ਕੀ ਕਹਿੰਦੀ ਦੇ ਦੋ।
ਹਮ, ਪਤਾ ਗਰਮੀ ਇੰਨੀ ਆ। ਵੇਖ ਲਾ।
ਐਕਟਰ ਨਹੀਂ ਆ ਪੂਰੀ। ਲੋ ਬਈ ਮਹਿਕਦੀਪ ਦੀ ਤਾਂ ਹੁਣ ਪੂਰੀ ਬੱਸ ਹੋਈ ਪਈ ਆ ਤੇ ਮੇਰੀ ਵੀ ਵੈਸੇ ਬੱਸ ਹੀ ਹੋਈ ਪਈ ਆ, ਕਿਉਂਕਿ ਰਾਤ
ਹੂੰ, ਕਿਉਂਕਿ ਯਾਰ ਸਵੇਰ ਦੇ ਵੀ ਮੈਂ ਛੇ ਵਜੇ ਉੱਠਾ ਵੈਸੇ, ਪਰ ਰਾਤ ਸੁੱਤੇ ਵੀ ਲੇਟ ਬਹੁਤ ਸੀ।
ਸਾਢੇ ਦਸ ਅਸੀਂ ਘਰੇ ਪਹੁੰਚੇ ਆ, ਬਾਰਾਂ ਵੱਜ ਗਏ ਸੌਂਦਿਆਂ ਨੂੰ।
ਹਾਂ,
ਤੇ ਸਵੇਰੇ ਅਸੀਂ ਮਹਿਕਦੀਪ ਛੇ ਵਜੇ ਉੱਠਿਆ ਤੇ ਮੈਨੂੰ ਸਾਢੇ ਛੇ ਉਠਾਤਾ, ਤੇ ਸਾਢੇ ਛੇ ਵਜੇ ਦੇ ਜਿਉਂ ਅਸੀਂ ਲੱਗੇ ਆ ਪਹਿਲਾਂ।
ਕਦੇ ਕਦੇ ਨਾ ਮੈਂ ਤੁਹਾਨੂੰ ਦੱਸਦਾ ਵੀ ਕਈ ਕਈ ਦਿਨ ਤਾਂ ਇਹੋ ਜਿਹੇ ਆਉਂਦੇ ਆ ਵੀ ਐਂ ਲੱਗਦਾ ਉਹ ਯਾਰ ਜ਼ਿੰਦਗੀ 'ਚ ਕੰਮ ਹੀ ਹੈ ਨਹੀਂ ਇੰਨਾ, ਮਤਲਬ ਵੀ ਕੰਮ ਹੁੰਦਾ, ਕੰਮ ਆਪਦਾ ਜਿਹੜਾ ਕਰਦੇ ਆ ਆਪਾਂ, ਕਾਰੋਬਾਰ ਕਰਦੇ ਆ ਨਾ, ਉਹਦਾ ਹੁੰਦਾ ਹੀ ਵੀ ਇੱਦਾਂ ਲੱਗਦਾ ਵੀ ਯਾਰ ਇੰਨੇ ਵਿਹਲੇ ਦਿਨ ਵੀ ਮਤਲਬ ਕਿਵੇਂ ਟਾਈਮ ਪਾਸ ਹੋਊਗਾ, ਕਿਵੇਂ ਹਨਾ, ਮੋਬਾਇਲ ਚਲਾ ਚਲਾ ਹੀ ਕਈ ਵਾਰੀ ਅੱਕ ਜਾਂਦੇ ਆ।
ਹਾਂ,
ਤੇ ਕਈ ਦਿਨ ਇਹੋ ਜਿਹੇ ਆਉਂਦੇ ਆ ਤੁਸੀਂ ਕਹਿੰਦੇ ਹੋ ਵੀ ਮੋਬਾਇਲ 'ਚ ਇੱਕ ਮੈਸੇਜ ਵੀ ਦੇਖਣ ਨੂੰ ਤਰਸਦੇ ਹੋ ਵੀ ਯਾਰ ਉਹਦਾ ਮੈਸੇਜ ਦੇਖ ਲਈਏ ਕਿਸੇ ਦਾ, ਹਨਾ।
ਤੇ ਕਈ ਵੇਲੇ ਵੀ ਕਈ ਵੇਲੇ ਇਦਾਂ ਹੁੰਦਾ ਵੀ ਹਾਏ
ਇੰਨਾ ਸਮਾਂ ਬਿਜੀ, ਮਤਲਬ ਵੀ ਇੰਨਾ ਭੱਜ ਦੌੜ ਦਾ ਸਮਾਂ ਆ ਜਾਂਦਾ ਸਾਡੇ ਨਾਲ ਤਾਂ ਬਾਹਲੇ ਹੀ ਬਣਦੀ ਹੈ ਇਹ ਗੱਲ ਵੀ ਮੈਨੂੰ ਲੱਗਦਾ ਵੀ ਜਦੋਂ ਦੇ ਇੰਡੀਆ ਆਏ ਆ ਉਦੋਂ ਦੀ ਤਾਂ ਬਹੁਤ ਤੇਰੀ ਬਣ ਹਟੀ ਇੱਦਾਂ।
ਚਾਰ ਸਾਲ ਹੋ ਗਏ ਸਾਨੂੰ ਭੱਜ ਦੌੜ ਚ ਹੀ ਆ ਅਸੀਂ ਬਈ, ਪਰ ਕਦੀ
ਹਾਂ, ਤੇ ਬਸ ਸਾਡਾ ਸਾਡੀ ਚਾਹੇ ਜਿਵੇਂ ਮਰਜ਼ੀ ਲਾ ਲਓ, ਸਾਨੂੰ ਸਾਡਾ ਦਿਲ ਜਿਹੜਾ ਆ ਵੀ ਅਸੀਂ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ।
ਹਾਂ ਸਾਨੂੰ ਐ ਜਿਹਾ ਹੋ ਜਾਂਦਾ।
ਕਿਤੇ ਵੀ ਲਾ ਲਓ ਵੀ ਅਸੀਂ ਮਤਲਬ ਜਿਹੜਾ ਸਾਡਾ ਚਾਹੇ ਕੋਈ ਰਿਲੇਟਿਵ ਚਾਹੇ ਦੋਸਤ ਹੈ ਹਨਾ, ਜਦੋਂ ਉਹਨੇ ਕਹਿ ਤਾ ਨਾ
ਫਿਰ ਸਾਨੂੰ ਐ ਹੁੰਦਾ ਵੀ ਅਸੀਂ ਅਗਲੇ ਨੂੰ ਜਵਾਬ ਨਾ ਦਈਏ।
ਹਾਂ, ਵੀ ਅਸੀਂ ਜਵਾਬ ਨਹੀਂ ਦੇ ਸਕਦੇ।
ਮੈਨੂੰ ਲੱਗਦਾ ਚਾਰ ਸਾਲਾਂ ਦੇ ਵਿੱਚ ਮੈਨੂੰ ਨਹੀਂ ਕੋਈ ਏਦਾਂ ਦਾ ਦਿਨ ਯਾਦ ਜਾਂ ਕੋਈ ਏਦਾਂ ਦਾ ਪਰਸਨ ਜਿਹਨੂੰ ਅਸੀਂ ਜਵਾਬ ਦਿੱਤਾ ਹੋਵੇ, ਵੀ ਆਪਣੀ ਕੋਈ ਵਡਿਆਈ ਨਹੀਂ ਕਰਦੇ,
ਹਾਂ, ਚਾਹੇ ਕਿਸੇ ਵੀ ਕਿਸੇ ਵੀ ਹੱਦ ਤੱਕ ਹਨਾ ਅਗਲੇ ਦੀ ਮਦਦ ਜਿੱਥੋਂ ਤੱਕ ਕਰ ਸਕਦੇ ਹੋਈਏ ਵੀ ਕਰਨੀ ਪਵੇ, ਅਸੀਂ ਕਰਦੇ ਹਾਂ।
ਕੋਸ਼ਿਸ਼ ਕਰਦੇ ਹੁੰਨੇ ਆ ਵੀ ਕਰੀਏ। ਤੇ
ਹਾਲਾਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਵਿਆਹ ਤੋਂ ਬਾਅਦ ਕੁਛ ਇਦਾਂ ਦਾ ਟਾਈਮ ਸੀਗਾ ਵੀ ਮੰਨ ਲਓ ਜਮਾਂ ਹੀ ਵੀ ਹਜੇ ਅਸੀਂ ਹੁਣ ਤਾਂ ਚਲੋ ਮਹਾਰਾਜ ਨੇ ਫੇਰ ਵੀ ਬਹੁਤ ਬਹੁਤ ਜੋਗੇ ਕਰਤਾ, ਵੀ ਬਹੁਤ ਪੋਸੀਬਿਲਿਟੀਜ਼ ਆਪਦੇ ਹੱਥ 'ਚ ਹੈਗੀਆਂ ਵੀ ਕਰ ਚੀਜ਼ ਕੋਸ਼ਿਸ਼ ਕਰ ਲਈਦੀ ਆ।
ਹਮ ਬਹੁਤ ਜੋਗੇ ਕਰਤਾ ਸਾਨੂੰ ਵੀ ਅਸੀਂ ਕਰ ਸਕਦੇ ਆ।
ਪਰ ਦੋ ਹਜ਼ਾਰ ਇੱਕੀ ਦਾ ਟਾਈਮ ਇਹੋ ਜਿਹਾ ਸੀ ਜਦੋਂ ਅਸੀਂ ਬਾਹਰੋਂ ਆਏ ਹਾਂ, ਬਹੁਤ ਮੰਨ ਲਓ ਹੱਥ ਟਾਈਟ ਰਹਿੰਦਾ ਸੀ, ਬਹੁਤ ਜ਼ਿਆਦਾ ਹੀ ਕਹਿ ਸਕਦੇ ਵੀ ਜਿਵੇਂ ਮੰਨ ਲਓ ਬਹੁਤ ਹਾਲਾਤ ਦੇ ਵਿੱਚ ਵੀ ਆਪਾਂ ਤੁਹਾਨੂੰ ਇਹ ਗੱਲ ਦੱਸ ਰਹੇ ਹਾਂ ਵੀ ਉਹ ਟਾਈਮ ਦੇ ਵਿੱਚ ਵੀ ਅਸੀਂ ਬੜੇ ਬੰਦਿਆਂ ਦੀ ਮਦਦ ਕੀਤੀ ਆ ਔਰ ਇਸ ਹੱਦ ਬਹੁਤ ਹੱਦ ਤੱਕ ਕੀਤੀ ਆ ਵੀ ਜਿਵੇਂ ਕਹਿ ਸਕਦੇ ਹਾਂ ਵੀ ਐਕਸਟਰੀਮ ਜਿੱਥੇ ਬੰਦਾ ਖੜ ਗਿਆ ਤਾਂ ਖੜ ਗਿਆ।
ਖੜ ਗਿਆ ਬਸ, ਮਤਲਬ ਇਸ ਲੈਵਲ ਦੀਆਂ ਵੀ ਕੀਤੀਆਂ ਆ ਵੀ ਜਿੱਥੇ ਬਹੁਤ ਜਾਨ ਦਾ ਵੀ ਰਿਸਕ,
ਹਾਂ, ਤੇ ਹਾਂ ਵੀ ਹਰੇਕ ਚੀਜ਼ ਦਾ ਰਿਸਕ ਲੈ ਕੇ।
ਵੀ ਆਪਣੀ ਪਹੁੰਚ ਤੋਂ ਮਤਲਬ ਵੱਧ ਕੇ ਹੀ ਕੀਤਾ ਆ, ਪਰ ਉਹਦਾ ਰਿਜ਼ਲਟ ਸਾਨੂੰ ਬਹੁਤ ਕਈ ਵੇਲੇ ਇਦਾਂ ਲੱਗਦਾ ਰਹਿੰਦਾ ਵੀ ਸ਼ਾਇਦ ਸਾਨੂੰ,
ਹੂੰ ਚਲੋ, ਪਰ ਸਾਨੂੰ ਮੈਨੂੰ ਹੁਣ ਇਹ ਸਮਝ ਲੱਗ ਗਈ ਵੀ ਦੇਖੋ ਜਦੋਂ ਆਪਾਂ ਕਿਸੇ ਦਾ ਚਾਹੇ ਕਿਸੇ ਦੀ ਮਦਦ ਕਰਦੇ ਆ ਨਾ, ਜੇ ਮੰਨ ਲਓ ਕਿਤੇ ਵੀ ਮੰਨ ਲਓ ਕੋਈ ਆ ਬੰਦਾ ਉਹ ਤੁਹਾਨੂੰ ਨਹੀਂ ਸਮਝਦਾ, ਕੋਈ ਚੱਕਰ ਨਹੀਂ, ਪਰਮਾਤਮਾ ਦੇਖਦਾ।
ਪਰ ਪਰਮਾਤਮਾ
ਤੁਸੀਂ ਚੰਗਾ ਕਰਮ ਕਰੋ ਆਪਦੇ ਵੱਲੋਂ, ਠੀਕ ਆ। ਮੇਰੀ ਇਹ ਮੰਨਣੀ, ਮੇਰੀ ਧਾਰਨਾ ਹੁਣ ਇਹ ਹੋ ਗਈ ਆ ਵੀ ਆਪਦੇ ਵੱਲੋਂ ਚੰਗਾ ਕਰਮ ਕਰੋ, ਠੀਕ ਆ, ਤੁਹਾਨੂੰ ਉਹਦਾ ਕਰਮ ਕਰਕੇ ਫਲ ਦੀ ਇੱਛਾ ਨਾ ਕਰੋ।
ਤੇ ਟੱਚ ਟੱਚ ਵੁੱਡ ਸਾਨੂੰ ਪਰਮਾਤਮਾ ਨੇ ਬਿਨਾਂ ਕਹੇ ਸਾਨੂੰ ਉਹ ਚੀਜ਼ਾਂ ਦਾ ਫਲ ਦਿੱਤਾ ਵੀ ਆ, ਵੀ ਮਹਾਰਾਜ ਦੀ ਕਿਰਪਾ ਇੰਨੀ ਆ ਵੀ ਇੰਨੇ ਜੋਗੇ, ਚੱਲ ਮਹਾਰਾਜ ਹੀ ਕਰਦੇ ਆ ਹਨਾ, ਹਰੇਕ ਨੂੰ ਮਦਦ ਕਰਨ ਵਾਲੇ ਆਪਾਂ ਕੌਣ ਹੁੰਨੇ ਆ, ਇੱਕ ਜਰੀਆ ਬਣਦਾ ਹੁੰਦਾ, ਪਰ ਅਸੀਂ ਇੰਨੇ ਜੋਗੇ ਹੈਗੇ ਆ, ਹਾਂ ਵੀ ਇੰਨੇ ਜੋਗੇ ਹੈਗੇ ਆ ਵੀ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਨਾ ਅਸੀਂ ਕਰ ਸਕਦੇ।
ਬੰਦਾ ਹੀ ਜਰੀਆ ਹੀ ਬਣਦਾ ਹੁੰਦਾ ਬੰਦਾ।
ਹੁਣ ਜਿਵੇਂ ਅਸੀਂ ਕੱਲ ਹੀ
ਜ਼ਰੂਰੀ ਨਹੀਂ ਵੀ ਵੀ ਅਸੀਂ ਪੈਸੇ 'ਚ ਹੀ ਇੰਨੇ ਸੈੱਟ, ਪੈਸੇ ਪੂਸੇ ਦਾ ਆਈ ਚਲਾਈ ਉਹ ਚੱਲਦੀ ਆ, ਟਾਈਮ ਪਾਸ ਹੋ ਜਾਂਦਾ ਵਧੀਆ ਬਸ।
ਹਾਂ ਹਾਂ ਵੀ ਇੱਕ ਹੁੰਦਾ ਨਾ ਵੀ ਬੰਦੇ ਦੇ ਨਾਲ ਜਾ ਕੇ ਖੜ ਜਾਣਾ ਵੀ ਕੋਈ ਗੱਲ ਨਹੀਂ ਵੀ ਅਸੀਂ ਹੈਗੇ ਆ, ਵੀ ਉਹ ਪਰਮਾਤਮਾ ਨੇ ਸਾਨੂੰ ਇੰਨਾ ਸਬਰ ਬਖਸ਼ਿਆ ਆ, ਹਾਂ ਵੀ ਅਸੀਂ ਖੜ ਜਾਂਦੇ ਆ ਜਾ ਕੇ।
ਹਾਂ, ਉਹ ਚੀਜ਼ 'ਚ ਵੀ ਆਪਾਂ ਮਤਲਬ ਵੀ ਕਿਤੇ ਕਿਸੇ ਨੂੰ ਪਿੱਛਾ ਨਹੀਂ ਕੀਤਾ, ਚਾਹੇ ਕਿਸੇ ਵੀ ਰਿਸ਼ਤੇਦਾਰੀ 'ਚ ਹੋਵੇ, ਚਾਹੇ ਦੋਸਤ ਮਿੱਤਰਤਾ 'ਚ ਹੋਵੇ, ਕਿਤੇ ਵੀ ਵੀ ਸਾਨੂੰ ਐਂ ਹੁੰਦਾ ਵੀ ਯਾਰ ਖੜੋ ਬੰਦੇ ਨਾਲ ਵੀ।
ਚਾਹੇ ਤੁਹਾਡੀ ਜੇਬ 'ਚ ਮੈਂ ਕਹਿੰਦੀ ਦਸ ਰੁਪਏ ਵੀ ਹੈ ਨਹੀਂ, ਪਰ ਤੁਹਾਡਾ ਹੌਸਲਾ ਦਿੱਤਾ ਅਗਲੇ ਨੂੰ ਐ ਹੋ ਜਾਂਦਾ ਵੀ ਹਾਂ ਮੇਰੇ ਨਾਲ ਖੜਾ ਆ।
ਹਾਂ, ਤੇ ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਕਿਉਂਕਿ ਹੁਣ ਬਹੁਤ ਜ਼ਿਆਦਾ ਥੱਕ ਚੁੱਕੇ ਆ ਤੇ ਡੈਡੀ ਕਹਿੰਦਾ।
ਤੁਸੀਂ ਦੇਖ ਲਓ ਵੀ ਅਸੀਂ ਕੱਲ ਗਏ ਸੀ, ਪਰਸੋਂ ਪਰਸੋਂ ਗਏ ਸੀ ਕਿ ਕੱਲ, ਮੈਂ ਤਾਂ ਤੁਸੀਂ ਦੇਖ ਲਓ ਵੀ ਸਾਡਾ ਦਿਮਾਗ ਇੰਨਾ ਦਿਮਾਗ ਇੰਨਾ ਸੁੰਨ ਹੋਇਆ ਪਿਆ ਆ ਵੀ ਸਾਨੂੰ ਪਤਾ ਹੀ ਨਹੀਂ ਵੀ ਕੱਲ ਸੀ ਕਿ ਪਰਸੋਂ ਸੀ, ਕਿ ਇੰਨੇ ਥੱਕੇ ਪਏ ਆ।
ਵਾਹਿਗੁਰੂ।
ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਨਵੇਂ ਵਲੌਗ ਦੇ ਨਾਲ।
ਬਲੌਗ ਦੇ ਨਾਲ।
ਹੋ ਸਕਦਾ ਵੀ ਕੱਲ ਨੂੰ ਵੀ ਵਲੌਗ, ਕੱਲ ਨੂੰ ਇਹ ਵਲੌਗ ਆਵੇ ਪਰ ਪਰਸੋਂ ਨੂੰ ਨਾ ਆਵੇ ਵਲੌਗ, ਤੇ ਬਾਕੀ ਦੇਖਦੇ ਆ ਕੀ ਬਣਦਾ ਹਨਾ। ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ। Good night, bye bye.